ਦੇਖ ਰਹੇ ਹੋ ਤਸਵੀਰਾਂ। ਚੋਣਾਂ ਦੇ ਮੱਦੇਨਜ਼ਰ ਪੰਜਾਬ ਡੀਜੀਪੀ ਸ਼੍ਰੀ ਗੌਰਵ ਯਾਦਵ ਅਤੇ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਲੰਬੀ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਅੱਜ ਡੀਐਸਪੀ ਸਰਦਾਰ ਫਤਿਹ ਸਿੰਘ ਬਰਾੜ ਦੀ ਅਗਵਾਈ ਹੇਠ ਅਤੇ ਉਹਨਾਂ ਦੇ ਨਾਲ ਵੱਖ-ਵੱਖ ਥਾਣਿਆਂ ਦੇ ਐਸਐਚਓ ਅਤੇ ਚੌਂਕੀ ਇੰਚਾਰਜ ਪੰਨੀ ਵਾਲਾ ਫੱਤਾ ਅਤੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਅੱਜ ਫਲੈਗ ਮਾਰਚ ਕੱਢਿਆ ਗਿਆ। ਚੋਣਾਂ ਦੇ ਸਬੰਧ ਦੇ ਵਿੱਚ ਲੋਕਾਂ ਵਿੱਚ ਅਮਨ ਅਤੇ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਵੀ ਕੀਤੀ। ਇਹ ਦੇਖੋ ਤਸਵੀਰਾਂ ਮੌਕੇ ਦੀਆਂ, ਜਿੱਥੇ ਵੱਖ-ਵੱਖ ਥਾਣਿਆਂ ਦੇ ਐਸਐਚਓ ਅਤੇ ਚੌਂਕੀ ਇੰਚਾਰਜ ਅਤੇ ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਮੌਜੂਦ ਸਨ। ਦੇਖੋ ਤਸਵੀਰਾਂ ਪਿੰਡ ਪੰਨੀ ਵਾਲਾ ਫੱਤਾ, ਜਿੱਥੇ ਅੱਜ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਜਾ ਰਿਹਾ। ਮੌਕੇ ਦੀਆਂ ਤਸਵੀਰਾਂ, ਜਿੱਥੇ ਉਹਨਾਂ ਦੇ ਨਾਲ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ ਜਿਵੇਂ ਮੋਹਲਾਂ, ਮਿੱਡਾ, ਰਾਣੀ ਵਾਲਾ, ਸਰਾਵਾਂ, ਅਸਪਾਲਾਂ, ਕਬਰਵਾਲਾ ਅਤੇ ਬੁਰਜ ਸਿੱਧਵਾਂ, ਇਹ ਪਿੰਡਾਂ ਦੇ ਵਿੱਚ ਅੱਜ ਫਲੈਗ ਮਾਰਚ ਕੱਢਿਆ ਗਿਆ। ਇਹ ਦੇਖੋ ਤਸਵੀਰਾਂ। ਇੱਥੇ ਕਰਨਾ ਸਟਾਪ। ਅੱਛਾ ਜੀ ਸਰ, ਅੱਜ ਜੋ ਫਲੈਗ ਮਾਰਚ ਕੀਤਾ ਜਾ ਰਿਹਾ ਚੋਣਾਂ ਦੇ ਮੱਦੇਨਜ਼ਰ, ਕੀ ਅੱਜ ਉਹਦਾ ਮੋਟਿਵ ਕੀ ਹੈ ਜੀ?
ਅ, ਮਾਨਯੋਗ ਚੋਣ ਕਮਿਸ਼ਨ, DGP Punjab ਅਤੇ ਐਸਐਸਪੀ ਮੁਕਤਸਰ ਸਾਹਿਬ ਦੇ ਨਿ- ਦਿਸ਼ਾ ਨਿਰਦੇਸ਼ ਹੇਠ ਅੱਜ ਸਬ ਡਿਵੀਜ਼ਨ ਲੰਬੀ ਦੇ ਕਬਰਵਾਲਾ ਥਾਣੇ ਦੇ ਪੈਂਦੇ ਹੋਏ ਕ੍ਰਿਟੀਕਲ ਤੇ ਵਲਨਰੇਬਲ ਪਿੰਡਾਂ ਵਿੱਚ ਅੱਜ ਫਲੈਗ ਮਾਰਚ ਕੱਢਿਆ ਗਿਆ ਹੈ। ਸਾਡੇ ਕੋਲ ਸਬ ਡਿਵੀਜ਼ਨ ਲੰਬੀ ਦੇ ਤਿੰਨੋਂ ਐਸਐਚਓ, ਦੋਵੇਂ ਚੌਂਕੀ ਇੰਚਾਰਜ, ਇੰਚਾਰਜ ਵੂਮਨ ਥਾਣਾ ਮੁਕਤਸਰ ਸਾਹਿਬ ਅਤੇ ਰਿਜ਼ਰਵ ਫੋਰਸ ਨਾਲ ਅੱਜ ਇਹ ਫਲੈਗ ਮਾਰਚ ਕੱਢਿਆ ਗਿਆ ਹੈ, ਜੋ ਕਿ ਵੱਖ-ਵੱਖ ਏਰੀਆ ਵਿੱਚ ਅ, ਲੋਕਾਂ ਵਿੱਚ, ਪਬਲਿਕ ਵਿੱਚ ਇੱਕ ਮੋਟੀਵੇਸ਼ਨ ਦੇ ਤੌਰ ਤੇ ਅਤੇ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਫਲੈਗ ਮਾਰਚ ਕੱਢਿਆ ਗਿਆ। ਸਾਡੀ ਸ਼ਰਾਰਤੀ ਅਨਸਰਾਂ ਨੂੰ ਜਾਂ ਜਿਹੜਾ ਵੀ ਕੋਈ ਇਹੋ ਜਿਹਾ ਵਿਅਕਤੀ ਹੈ ਜਿਹੜਾ ਸੋਚਦਾ ਤੇ ਅਮਨ ਵੀ ਅਮਨ ਜਾਂ ਸ਼ਾਂਤੀ ਨੂੰ ਭੰਗ ਕਰ ਸਕਦੇ ਆ, ਅਸੀਂ ਉਹਨਾਂ ਨੂੰ ਇੱਕ ਵਾਰਨਿੰਗ ਦੇਣਾ ਚਾਹੁੰਦੇ ਹਾਂ ਵੀ Punjab police ਪੂਰੀ ਸਤਰਕ ਹੈ, ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਜੇ ਕੋਈ ਵੀ ਇਹੋ ਜਿਹਾ ਅਨਸਰ ਸ਼ਾਂਤੀ ਨੂੰ ਭੰਗ ਕਰੂਗਾ, ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਪਿੰਡਾਂ ਵਿੱਚ ਕਿਹੋ ਜਿਹੇ ਪ੍ਰਬੰਧ ਰਹਿਣਗੇ ਵੋਟਾਂ ਦੇ ਵਿੱਚ ਜੋ ਤੁਸੀਂ ਜੋ
ਅ, ਪੂਰੇ ਸਖਤ ਪ੍ਰਬੰਧ ਰਹਿਣਗੇ ਜੀ। ਪੈਰਾਮਿਲਟਰੀ ਫੋਰਸ ਵੀ ਡਿਪਲੋਏ ਹੋਊਗੀ ਤੇ ਅ, ਅਸੀਂ ਪੂਰੀ ਸੌ ਪਰਸੈਂਟ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜੀ ਇਲੈਕਸ਼ਨਸ ਨੇ ਫ੍ਰੀ ਐਂਡ ਫੇਅਰ ਹੋਣ ਤੇ ਬਿਨਾਂ ਕਿਸੇ ਵਾਇਲੈਂਸ ਤੋਂ ਤੇ ਸ਼ਾਂਤੀਪੂਰਵਕ ਇਲੈਕਸ਼ਨਾਂ ਕਰਵਾਵਾਂਗੇ ਅਸੀਂ।